ਚਾਰ ਬੱਚਿਆਂ ਦੀ ਮਾਂ ਦੁੱਧ ਚੁੰਗਦੇ ਜਵਾਕਾਂ ਨੂੰ ਛੱਡ ਕੇ ਪੰਜ ਸਾਲ ਪੇਕੇ ਬੈਠੀ ਰਹੀ, ਪਤੀ ਦੇ ਉਡੀਕਦੇ ਦੀ ਮੌਤ ਹੋ ਗਈ ਤੇ ਦਾਦਾ ਦਾਦੀ ਜ਼ਰੂਰ ਸੀਗੇ, ਦਾਦੇ ਨੂੰ ਅੱਖਾਂ ਤੋਂ ਨਹੀਂ ਦੀਂਦਾ। ਚਾਰ ਬੱਚੇ ਅੱਜ ਅਨਾਥ ਹੋ ਗਏ, ਕੌਣ ਜ਼ਿੰਮੇਵਾਰ ਆ ਇਸ ਗੱਲ ਦਾ? ਪੂਰਾ ਮਾਮਲਾ ਕੀ ਆ, ਪਰਿਵਾਰ ਨਾਲ ਗੱਲਬਾਤ ਕਰੂ। ਛੋਟੇ ਛੋਟੇ ਬੱਚੇ ਨੇ।
ਮੈਂ ਵੀ ਉਹਨੂੰ ਫੋਨ ਤੇ ਫੋਨ ਲਾ ਕੇ ਉਹਦੇ ਫੋਨ ਤੋਂ ਕਹਿੰਦਾ ਜੀ ਵੀ ਭਾਬੀ ਆ ਜਾ ਘਰੇ, ਜਵਾਕ ਸਾਂਭ ਲਾ, ਪਰ ਉਹ ਨਹੀਂ ਕਹਿੰਦੀ ਮੈਂ ਨਹੀਂ ਆਉਣਾ।
ਹੂੰ ਹੂੰ
ਹਮੇਸ਼ਾ ਹੀ ਉਹ ਕਹਿੰਦੀ ਰਹੀ ਹੈ ਜੀ, ਕਹਿੰਦੀ ਮੈਂ ਹੁਣ ਇਸ ਘਰ ਚ ਆਉਣਾ ਨਹੀਂ ਕਹਿੰਦੀ ਜੀ। ਆਹ ਹੁਣ ਸੰਸਕਾਰ ਸੀਗਾ ਜੀ ਪਰਸੋਂ, ਪਰਸੋਂ ਕਿਸੇ ਨੇ ਉਹਨੂੰ ਫੋਨ ਅਸੀਂ ਤਾਂ ਕਰਿਆ ਨਹੀਂ ਗਾ ਜੀ, ਕਿਸੇ ਨੇ ਕਰਤਾ, ਕਿਸੇ ਦੇ ਦੱਸਣ ਤੇ ਆ ਗਈ ਤੇ ਫਿਰ ਉਹੀ ਡਰਾਮੇ ਸ਼ੁਰੂ ਕਰਤੇ ਉਹਨੇ, ਉੱਤੇ ਡਿੱਗ ਕੇ ਉਹਦੇ ਰੋਣਾ।
ਹੂੰ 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 ਹੂੰ
ਫਿਰ ਅਸੀਂ ਉਹਨੂੰ ਪਾਸੇ ਕਰਾਈ ਜਦੋਂ ਚੱਕ ਕੇ ਵੀ ਹੁਣ ਤੂੰ ਇਹਦੀ ਕੁਛ ਨਹੀਂ ਲੱਗਦੀ, ਜਦੋਂ ਤੂੰ ਇਹਦੀ ਜਿਉਂਦੇ ਦੀ ਖਬਰ ਨਹੀਂ ਲਿੱਤੀ ਜਾਂ ਬੱਚਿਆਂ ਦੀ ਖਬਰ ਨਹੀਂ ਲਿੱਤੀ ਗੀ, ਹੁਣ ਤੂੰ ਇਹਨਾਂ ਦੀ ਕੀ ਲੱਗਦੀ ਹੈਗੀ।
ਹਾਂ ਬਿਲਕੁਲ। ਹੂੰ ਹੂੰ ਡੈਡੀ ਰੋਟੀ ਪਕਾ ਕੇ ਦਿੰਦਾ ਹੁੰਦਾ ਸੀ ਫਿਰ? ਹੂੰ ਮੰਮਾ ਦਾ ਫੋਨ ਨਹੀਂ ਆਇਆ ਸੀ ਕਿਤੇ? ਕਰਦੀ ਨਹੀਂ ਸੀ? ਹੈਂ ਪੁੱਤ ਕਿਹੜੀ ਕਲਾਸ 'ਚ ਪੜ੍ਹਦਾ?
ਪੰਜਵੀਂ 'ਚ।
ਪੰਜਵੀਂ 'ਚ ਪੜ੍ਹਦਾ। ਫਿਰ ਡੈਡੀ ਰੋਟੀ ਪਾਣੀ ਪਕਾਉਂਦਾ ਸੀ ਘਰੇ?
ਹਾਂਜੀ।
ਉਹੀ ਨਵਾ ਕੇ ਸਕੂਲ ਭੇਜਦਾ ਸੀ?
ਹਾਂਜੀ।
ਮੰਮਾ ਦਾ ਕਦੇ ਫੋਨ ਨਹੀਂ ਆਇਆ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮਲੂਕਾ ਟੀਵੀ ਤੁਸੀਂ ਵੇਖ ਰਹੇ ਹੋ। ਅੱਜ ਇੱਕ ਪਰਿਵਾਰ ਦਾ ਬਹੁਤ ਵੱਡਾ ਦੁਖਾਂਤ ਹੈ। ਆ ਚਾਰ ਬੱਚੇ ਖੜੇ ਨੇ, ਤੁਸੀਂ ਵੇਖ ਸਕਦੇ ਹੋ, ਦੋ ਕੁੜੀਆਂ ਤੇ ਦੋ ਮੁੰਡੇ ਆ ਛੋਟੇ ਛੋਟੇ। ਮਾਂ ਇਹਨਾਂ ਦੀ ਚਾਰ ਪੰਜ ਸਾਲ ਪਹਿਲਾਂ ਇਹਨਾਂ ਨੂੰ ਛੱਡ ਕੇ ਚਲੀ ਗਈ ਤੇ ਪਿਓ ਹੀ ਇਹ ਬੱਚਿਆਂ ਨੂੰ ਪਿਛਲੇ ਪੰਜ ਸਾਲਾਂ ਤੋਂ ਪਾਲਦਾ ਸੀਗਾ ਤੇ ਨਾਲ ਮਜ਼ਦੂਰੀ ਕਰਦਾ ਸੀਗਾ। ਇਹ ਉਸ ਮੁੰਡੇ ਦੇ, ਇਹ ਬੱਚਿਆਂ ਦੇ ਦਾਦਾ ਜੀ ਆ, ਜਿਨ੍ਹਾਂ ਨੂੰ ਅੱਖਾਂ ਤੋਂ ਬਿਲਕੁਲ ਦਿਸਦਾ ਨਹੀਂਗਾ। ਠੀਕ ਆ, ਇਹ ਬੈਠੇ ਨੇ ਬਜ਼ੁਰਗ, ਇਹ ਮਾਤਾ ਜੀ ਖੜੇ ਨੇ, ਬੱਚਿਆਂ ਦੀ ਦਾਦੀ ਆ, ਬਾਕੀ ਪਿੰਡ ਦੇ ਲੋਕ ਖੜੇ ਨੇ। ਠੀਕ ਆ, ਪੂਰਾ ਮਾਮਲਾ ਕੀ ਆ, ਕਿਉਂਕਿ ਪਿਛਲੇ ਦਿਨੀ ਇਹਨਾਂ ਬੱਚਿਆਂ ਦੇ ਪਿਓ ਦੀ ਖੇਤ ਕਿਸੇ ਜ਼ਿਮੀਂਦਾਰ ਦੇ ਕੰਮ ਕਰਦਾ ਸੀਗਾ, ਮਜ਼ਦੂਰੀ ਕਰਦਾ ਸੀ ਤੇ ਲਾਈਟ ਲੱਗਣ ਦੇ ਨਾਲ ਉਹਦੀ ਜਿਹੜੀ ਮੌਤ ਆ ਉਹ ਹੋ ਗਈ ਆ। ਹੁਣ ਇਹ ਬੱਚੇ ਬਿਲਕੁਲ ਅਨਾਥ ਹੋ ਚੁੱਕੇ ਨੇ, ਕਿਉਂਕਿ ਪਤਾ ਨਹੀਂ ਸਮਾਜ ਦੇ ਵਿੱਚ ਰਿਸ਼ਤਿਆਂ ਨੂੰ ਹੁੰਦਾ ਕੀ ਜਾ ਰਿਹਾ। ਅਸਲ ਦੇ ਵਿੱਚ ਬੀਬੀਆਂ ਦੇ ਪੱਖ ਦੇ ਕਾਨੂੰਨ ਇੰਨੇ ਜ਼ਿਆਦਾ ਬਣ ਗਏ ਕਿ ਜਿਹੜੇ ਘਰਾਂ ਦੇ ਰਿਸ਼ਤੇ ਆ ਉਹ ਬਿਲਕੁਲ ਖਤਮ ਹੁੰਦੇ ਜਾਂਦੇ ਆ। ਪੂਰਾ ਮਾਮਲਾ ਕੀ ਆ ਉਹ ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆਉਂਗਾ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਸਰਜੀਤ ਕੌਰ।
ਅੱਛਾ, ਇਹਨਾਂ ਬੱਚਿਆਂ ਦੀ ਮਾਤਾ ਕਦੋਂ ਛੱਡ ਕੇ ਚਲੀ ਗਈ ਸੀ?
ਚਾਰ ਸਾਲ ਹੋ ਗਏ ਜੀ ਗਈ ਨੂੰ, ਜਦੋਂ ਸ਼ਿਕਾਰ ਹੋ ਗਿਆ ਉਦੋਂ ਆ ਕੇ ਖੜ ਗਈ।
ਹੂੰ ਕੀ ਗੱਲ ਹੋਈ? ਇਹਨਾਂ ਦੇ ਡੈਡੀ ਨਾਲ ਲੜਾਈ ਸੀ ਕੋਈ, ਘਰ ਦੇ ਵਿੱਚ ਕਲੇਸ਼ ਸੀ ਜਾਂ ਵੈਸੇ ਹੀ?
ਇਹ ਐਂ ਕਹਿੰਦੀ ਸੀ ਜੀ ਅਸੀਂ ਦਿਹਾੜੀ ਦੱਪਾ ਕਰਦੇ ਹਾਂ, ਮਜ਼ਦੂਰ ਆ। ਇਹ ਕਹਿੰਦੀ ਮੈਨੂੰ ਹਜ਼ਾਰ ਰੁਪਈਆ ਦਿਹਾੜੀ ਦਾ ਚਾਹੀਦਾ। ਉਹ ਕਹਿੰਦਾ ਵੀ ਮੈਂ ਤਾਂ ਪਿੰਡ ਦਾ ਮਜ਼ਦੂਰ ਆ, ਵੀ ਮੈਨੂੰ ਹਜ਼ਾਰ ਨਹੀਂ ਬਣਦਾ ਗਾ।
ਹੂੰ
ਇਹ ਫਿਰ ਆਪਦੇ ਪੇਕੀ ਨਾ ਚਲੀ ਗਈ ਸੀ।
ਹੂੰ
ਇਹਦੀ ਮਾਂ ਕਹਿੰਦੀ ਬੱਚੇ ਛੱਡ ਕੇ ਇੱਥੇ ਆ ਜਾ।
ਅਸਲ ਦੇ ਵਿੱਚ ਉਹੀ ਗੱਲ ਆ ਜਿਹੜਾ ਆਪਾਂ ਕੱਲ ਵੀ ਜ਼ਿਕਰ ਕੀਤਾ ਸੀਗਾ ਵੀ ਅਸਲ ਦੇ ਵਿੱਚ ਹੁਣ ਪੇਕੇ ਜ਼ਿਆਦਾ ਸਪੋਰਟ ਕਰਨ ਲੱਗ ਗਏ ਕੁੜੀਆਂ ਦੇ। ਇਹ ਮਾਤਾ ਦੀ ਉਮਰ ਹੈ ਨਾ, ਜਿਹੜੀਆਂ ਮਾਵਾਂ ਇਸ ਉਮਰ ਦੀਆਂ ਨੇ, ਜੇ ਕਿਤੇ ਉਹ ਰੁੱਸ ਕੇ ਵੀ ਜਾਂਦੀਆਂ ਸੀ ਤੇ ਪੇਕੇ ਇਹ ਕਹਿ ਦਿੰਦੇ ਸੀ ਭਾਈ ਆਪਦੇ ਸਹੁਰੇ ਜਾ, ਇੱਥੇ ਬਹਿਣ ਦਾ ਕੰਮ ਨਹੀਂ। ਅੱਜ ਜਦੋਂ ਮਾਂ ਪਿਓ ਸਪੋਰਟ ਕਰਦਾ ਨਾ ਕੁੜੀਆਂ ਨੂੰ ਵੀ ਕੋਈ ਗੱਲ ਨਹੀਂ, ਬੱਚੇ ਛੱਡ ਦੇ, ਇੱਥੇ ਨਹੀਂ ਤਾਂ ਕਿਤੇ ਹੋਰ ਵਿਆਹ ਦਿਆਂਗੇ, ਤੇ ਇਹ ਪਰਿਵਾਰਾਂ ਦੀ ਦੁਰਦਸ਼ਾ। ਹੁਣ ਤੁਸੀਂ ਇਹ ਗੱਲ ਸੋਚੋ ਵੀ ਇਹ ਮਾਸੂਮਾਂ ਦਾ ਕਸੂਰ ਕੀ ਆ? ਆ ਛੋਟੇ ਛੋਟੇ ਬੱਚਿਆਂ ਦਾ, ਜਿਨ੍ਹਾਂ ਨੂੰ ਚੰਗੇ ਦਾ ਨਹੀਂ ਪਤਾ, ਮਾੜੇ ਦਾ ਨਹੀਂ ਪਤਾ, ਕਿਸੇ ਨਾਲ ਵੈਰ ਦਾ, ਨਫ਼ਰਤ ਦਾ ਕੋਈ ਪਤਾ ਨਹੀਂ, ਠੀਕ ਆ। ਛੋਟੇ ਛੋਟੇ ਇਹ ਮਾਸੂਮ ਨੇ। ਅੱਜ ਵਕਤ ਕਿਹੋ ਜਿਹਾ ਕਿਹੋ ਜਿਹਾ ਭੈੜਾ ਟਾਈਮ ਆ, ਇਹ ਤੁਸੀਂ ਚੰਗੀ ਤਰ੍ਹਾਂ ਇਸ ਗੱਲ ਨੂੰ ਜਿਹੜਾ ਸਮਝਦੇ ਹੋ। ਇਹਨਾਂ ਦੇ ਅਹ, ਬੱਚਿਆਂ ਦੇ ਫਾਦਰ ਦੇ ਨਾਲੋਂ, ਪਿਓ ਦੇ ਨਾਲੋਂ ਇਹਨਾਂ ਦੀ ਮਾਂ ਦਾ ਤਲਾਕ ਹੋਇਆ ਵਾ? ਨਹੀਂ ਹੋਇਆ।
ਨਹੀਂ ਜੀ, ਨਹੀਂ ਹੋਇਆ।
ਫਿਰ ਚਾਰ ਸਾਲਾਂ ਦੇ ਵਿੱਚ ਇੱਕ ਵਾਰੀ ਵੀ ਵਾਪਸ ਨਹੀਂ ਮੁੜ ਕੇ ਆਈ?
ਨਹੀਂ ਜੀ, ਆਈ ਨਹੀਂ, ਇਹ ਤਾਂ ਆਈ ਨਹੀਂ।
ਕਿ ਕਿ ਵਿਆਹ ਕਿਤੇ ਅੱਗੇ ਵਿਆਹ ਕਰਾ ਲਿਆ?
ਕੋਈ ਪਤਾ ਨਹੀਂ ਜੀ ਸਾਨੂੰ, ਸਾਨੂੰ ਤਾਂ ਇਹਨਾਂ ਨੇ ਫੋਨ ਵੀ ਨਹੀਂ ਲਾਇਆ।
ਹੁਣ ਤੁਸੀਂ ਵੇਖੋ ਇਹ ਗਰੀਬ ਪਰਿਵਾਰ ਆ, ਬਜ਼ੁਰਗ ਆ, ਵੇਖੋ ਹੁਣ ਹੁਣ ਇਹਨਾਂ ਦਾ ਫਾਦਰ, ਹੁਣ ਦਿਹਾੜੀ ਹਜੇ ਵੀ ਚਾਰ ਸੌ ਰੁਪਈਆ ਚੱਲਦੀ ਹੈ, ਕਈ ਪਿੰਡਾਂ 'ਚ ਤਾਂ ਤਿੰਨ ਸੌ ਚੱਲਦੀ ਆ। ਇਹਨਾਂ ਦੀ ਮਾਤਾ ਹੀ ਡਿਮਾਂਡ ਕਰਦੀ ਹੈ ਵੀ ਇੱਕ ਹਜ਼ਾਰ ਰੁਪਈਆ ਮੈਨੂੰ ਹਰ ਰੋਜ਼ ਦਾ ਚਾਹੀਦਾ ਤੇ ਮਹੀਨੇ ਦਾ ਤੀਹ ਹਜ਼ਾਰ ਰੁਪਈਆ ਇਹਦੀ ਮਾਤਾ ਨੂੰ ਦੇਣਾ ਚਾਹੀਦਾ। ਉਸ ਤੋਂ ਬਾਅਦ ਇਹ ਬੱਚਿਆਂ ਦੀ ਪੜ੍ਹਾਈ, ਇਹ ਬੱਚਿਆਂ ਦੀ ਜਿਹੜਾ ਪਾਲਣ ਪੋਸ਼ਣ ਆ ਉਹ ਕਿਵੇਂ ਹੋਊਗਾ, ਕਿਉਂਕਿ ਅੱਜ ਹਰ ਚੀਜ਼ ਮੁੱਲ ਦੀ ਆ। ਤੁਸੀਂ ਇਸ ਗੱਲ ਨੂੰ ਭਲੀ ਭਾਂਤ ਚੰਗੀ ਤਰ੍ਹਾਂ ਜਾਣਦੇ ਆ। ਬਾਪੂ ਕੀ ਨਾਮ ਆ ਤੁਹਾਡਾ?
ਹੰਸਾ ਸਿੰਘ ਹੈ ਜੀ।
ਇਹ ਕਦੋਂ ਦੀ ਨਿਗਾਹ ਕਦੋਂ ਦੀ ਚਲੀ ਗਈ?
ਇਹਨੂੰ ਸਾਲ ਹੀ ਹੋ ਗਿਆ ਜੀ।
ਜਮਾ ਨਹੀਂ ਦਿਸਦਾ ਹੁਣ?
ਜਮਾ ਨਹੀਂ ਦੀਂਦਾ, ਰੂਹ ਵੀ ਨਹੀਂ ਦੀਂਦੀ ਜੀ।
ਹੂੰ। ਪਹਿਲਾਂ ਫਿਰ ਕੰਮਕਾਰ ਮਜ਼ਦੂਰੀ ਕਰਦੇ ਸੀ?
ਹਾਂ ਜੀ।
ਦਿਹਾੜੀ ਦੱਪਾ?
ਹਾਂ।
ਵੇਖੋ ਹੁਣ ਇੱਕ ਸਾਲ ਤੋਂ ਇਹ ਬਜ਼ੁਰਗਾਂ ਨੂੰ ਦਿਸਦਾ ਨਹੀਂ, ਬਿਲਕੁਲ ਦਿਸਣਾ ਬੰਦ ਹੋਇਆ ਵਾ, ਠੀਕ ਆ। ਅੱਛਾ, ਬੱਚਿਆਂ ਨੂੰ ਫਿਰ ਤੁਹਾਡਾ ਮੁੰਡਾ ਹੀ ਪਾਲਦਾ ਸੀ, ਤੁਹਾਡੇ ਕੋਲ ਹੀ ਬੱਚੇ ਰਹਿੰਦੇ ਸੀ?
ਹਾਂ ਜੀ ਹਾਂ, ਸਾਂਭਦੇ ਅਸੀਂ ਸੀ, ਕੰਮ ਧੰਦਾ ਉਹ ਕਰਕੇ ਆਉਂਦਾ ਸੀ, ਜਿਹੋ ਜਿਹਾ ਹੁੰਦਾ ਸੀ ਵਿਚਾਰੇ ਤੋਂ।
ਹੂੰ। ਨੂੰਹ ਕਦੇ ਵਾਪਸ ਨਹੀਂ ਆਈ?
ਨਹੀਂ ਜੀ, ਆਈ।
ਨਾ ਜੀ, ਆਈ ਨਹੀਂ।
ਤੁਸੀਂ ਵੇਖੋ ਵੀ ਇਹ ਬੱਚਿਆਂ ਦਾ ਕੀ ਕਸੂਰ ਆ। ਹੁਣ ਐਦੂ ਅੱਗੇ ਜਾ ਕੇ ਵੀ ਤਾਂ ਉਸ ਭੈਣ ਨੇ ਕਿਹੜਾ ਘਰ ਉਸ ਤਰੀਕੇ ਨਾਲ ਵਸਾ ਲੈਣਾ, ਠੀਕ ਆ। ਦੁੱਖ ਤਕਲੀਫ ਹਰ ਬੰਦੇ ਦੀ ਜ਼ਿੰਦਗੀ 'ਚ ਹੁੰਦੇ ਆ, ਮਾੜਾ ਟਾਈਮ ਹਰ ਬੰਦੇ ਦੀ ਜ਼ਿੰਦਗੀ 'ਚ ਆਉਂਦਾ, ਇਹਦੇ 'ਚ ਕੋਈ ਦੋ ਰਾਏ ਨਹੀਂ, ਪਰ ਅਸਲ ਦੇ ਵਿੱਚ ਪਰਿਵਾਰ ਹੀ ਪਰਿਵਾਰ ਦੇ ਨਾਲ ਖੜਦਾ। ਆਪਾਂ ਕਹਿ ਦਿੰਦੇ ਹਾਂ ਵੀ ਮਾਂ ਦਾ ਰਿਸ਼ਤਾ ਸਭ ਤੋਂ ਪਵਿੱਤਰ ਆ ਤੇ ਮਾਂ ਤੋਂ ਬਾਅਦ ਰਿਸ਼ਤਾ ਆਉਂਦਾ ਪਤੀ ਪਤਨੀ ਦਾ, ਠੀਕ ਆ। ਠੀਕ ਆ, ਜੇ ਤੁਹਾਡੇ ਕਿਤੇ ਜ਼ਿਆਦਾ ਹੀ ਮਤਭੇਦ ਆ, ਜ਼ਿਆਦਾ ਹੀ ਤੁਹਾਡੇ ਵਿਚਾਰ ਨਹੀਂ ਮਿਲਦੇ, ਤਾਂ ਠੀਕ ਆ, ਕਿਤੇ ਅਲੱਗ ਬੰਦਾ ਹੋ ਜਾਂਦਾ। ਪਰ ਜਦੋਂ ਚਾਰ ਬੱਚਿਆਂ ਦਾ ਜਨਮ ਹੋ ਗਿਆ, ਚਾਰ ਬੱਚਿਆਂ ਦੇ ਜਨਮ ਤੋਂ ਬਾਅਦ ਵੀ ਘਰ ਵਾਲਾ ਜਾਂ ਘਰ ਵਾਲੀ ਇਹ ਗੱਲ ਕਹਿੰਦੀ ਹੈ ਵੀ ਸਾਡੇ ਤਾਂ ਆਪਸ ਦੇ ਵਿੱਚ ਵਿਚਾਰ ਨਹੀਂ ਮਿਲਦੇ, ਸਾ- ਅਸੀਂ ਤਾਂ ਇੱਕ ਦੂਜੇ ਦੀ ਗੱਲ ਨੂੰ ਸਮਝਦੇ ਨਹੀਂ, ਤਾਂ ਤੁਸੀਂ ਇਹ ਸਹੀ ਸਮਝ ਸਕਦੇ ਹੋ ਵੀ ਕੀ ਸੱਚੀ ਮੁੱਚੀ ਵਿਚਾਰ ਨਹੀਂ ਮਿਲਦੇ ਜਾਂ ਜਾਣ ਬੁੱਝ ਕੇ ਇਹ ਰਿਸ਼ਤੇ ਨੂੰ ਛੱਡਣ ਦੀਆਂ ਗੱਲਾਂ ਹੋ ਰਹੀਆਂ। ਚਾਰ ਬੱਚਿਆਂ ਦਾ ਵੇਖ ਲਓ ਇਹ ਜਨਮ ਹੋਇਆ ਇਹਨਾਂ ਦਾ, ਠੀਕ ਆ।
ਹੁਣ ਖੇਤ ਕਿਸੇ ਦੇ ਕੰਮ ਕਰਨ ਗਿਆ ਸੀ ਮੁੰਡਾ ਜਦੋਂ ਲਾਈਟ ਲੱਗੀ ਬਾਪੂ?
ਦਿਹਾੜੀ ਗਿਆ ਵਾ ਸੀਗਾ ਜੀ, ਦਿਹਾੜੀ।
ਦਿਹਾੜੀ ਗਿਆ ਵਾ ਸੀ
ਮੋਟਰ ਤੇ ਪਾਣੀ, ਹਾਂ, ਦਿਹਾੜੀ ਲਾਉਣ ਗਏ ਸੀ, ਦਿਹਾੜੀ ਲਾ ਕੇ ਆਉਂਦਾ ਸੀ, ਪਾਣੀ ਛੱਡਿਆ।
ਹਾਂਜੀ।
ਜੀ, ਪਾਣੀ ਛੱਡਿਆ ਸੀ ਕਿਤੇ। ਵੇਖੋ ਅਖਬਾਰ 'ਚ ਵੀ ਖਬਰ ਵੀ ਮੈਂ ਵੇਖੀ ਆ, ਠੀਕ ਆ। ਤੁਸੀਂ ਹੁਣ ਆਪਾਂ ਇਹ ਵੀ ਵੇਖੋ ਹਜੇ ਅਹ, ਕਿੰਨੇ ਦਿਨ ਹੋ ਗਏ ਮੁੰਡੇ ਦੀ ਮੌਤ ਹੋਈ ਨੂੰ ਬਾਪੂ?
ਮੈਨੂੰ ਪਤਾ ਨਹੀਂ ਜੀ, ਇੰਨਾ ਦਿਮਾਗ ਮੇਰਾ ਕੰਮ।
ਪੰਜਵਾਂ ਦਿਨ ਆ ਜੀ। ਪੰਜ ਦਿਨ ਹੋ ਗਏ, ਹਜੇ ਭੋਗ ਪੈਣਾ, ਘਰ ਦੇ ਵਿੱਚ ਸੱਥਰ ਵਿਛਿਆ ਹੋਇਆ, ਪਰ ਪਰਿਵਾਰ ਦੇ ਕੋਲੇ ਰੋਟੀ ਖਾਣ ਦੇ ਵਾਸਤੇ ਵੀ ਪੈਸਾ ਨਹੀਂ ਆ। ਤੁਸੀਂ ਠੀਕ ਆ, ਅ, ਇੱਥੋਂ ਦੇ ਐਮ ਐਲ ਏ ਨੂੰ, ਪ੍ਰਸ਼ਾਸਨ ਨੂੰ ਜ਼ਰੂਰ ਮੈਂ ਬੇਨਤੀ ਕਰਦਾ, ਵੈਸੇ ਤਾਂ ਸਾਡੇ ਜਿਹੜੇ ਲੋਕ ਨੇ ਹਮਦਰਦੀ ਰੱਖਣ ਵਾਲੇ, ਉਹਨਾਂ ਨੇ ਵੀ ਮਦਦ ਕਰ ਦੇਣੀ ਆ, ਪਰ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਇਸ ਪਰਿਵਾਰ ਦੀ ਮਦਦ ਆ ਜਿਹੜੀ ਉਹ ਹੋਣੀ ਚਾਹੀਦੀ ਆ। ਪਿੰਡ ਦੇ ਲੋਕ ਖੜੇ ਨੇ, ਸਾਬਕਾ ਪੰਚਾਇਤ ਮੈਂਬਰ ਖੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਆ ਜਿਹੜੀ ਮੈਂ ਉਹ ਕਰੂੰਗਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ। ਗੁਰਨਾਮ ਸਿੰਘ ਹੈ ਜੀ।
ਇੱਥੇ ਲਾਗੇ ਹੀ ਰਹਿੰਦੇ ਹੋ ਘਰ ਆਪਣਾ?
ਹਾਂਜੀ, ਮੈਂ ਨਾਲ ਹੀ ਘਰ ਹੈ ਜੀ ਮੇਰਾ।
ਨਾਲ ਘਰ। ਕੀ ਕੰਡੀਸ਼ਨ ਰਹੀ ਹੈ ਕਿ ਸੱਚਮੁੱਚ ਇਹਨਾਂ ਦੀ ਅਹ, ਕੋਈ ਪਿਓ ਆ ਜਿਹੜਾ ਬੱਚਿਆਂ ਦਾ, ਸੱਚਮੁੱਚ ਕੋਈ ਮੰਮੀ ਨਾਲ ਇਹਨਾਂ ਦੀ ਨਾਲ ਲੜਦਾ ਝਗੜਦਾ ਸੀ, ਉਹ ਚਲੀ ਗਈ ਜਾਂ ਨਹੀਂ ਸੀ ਇਦਾਂ ਦਾ ਬੰਦਾ?
ਹਾਂਜੀ, ਉਹ ਚਲੀ ਗਈ ਜੀ, ਉਹ ਚਾਰ ਸਾਢੇ ਚਾਰ ਸਾਲ ਹੋ ਗਏ ਜੀ ਇੱਥੋਂ ਬਾਗੀ, ਮੁੜ ਕੇ ਨਹੀਂ ਆਈ।
ਹੂੰ। ਇਹਨਾਂ ਦਾ ਪਿਓ ਲੜਾਕੂ ਸੀ ਜਾਂ ਸ਼ਾਂਤ ਸੁਭਾਅ ਦਾ ਬੰਦਾ ਸੀ?
ਇਹ ਇਹਨੇ ਇਹਨਾਂ ਦਾ ਪਿਓ ਤਾਂ ਐਡਾ ਸਾਊ ਸੀ ਜੀ, ਸੁਬਾਹ ਕੰਮ ਤੇ ਜਾਂਦਾ ਸੀ, ਸ਼ਾਮ ਨੂੰ ਘਰੇ ਆਉਂਦਾ ਸੀ।
ਜੀ।
ਇੰਨੀ ਸੇਵਾ ਕਰਦੇ ਬੱਚਿਆਂ ਦੀ ਬਹੁਤ ਜ਼ਿਆਦਾ।
ਫਿਰ ਤੁਸੀਂ ਨਹੀਂ ਕਦੇ ਰੌਲੇ 'ਚ ਗਏ ਇਹਨਾਂ ਦੀ ਮੰਮੀ ਨੂੰ ਬੁਲਾ ਕੇ?
ਰੌਲੇ ਜੀ ਮੈਂ ਬਥੇਰਾ ਆਉਂਦਾ ਸੀ, ਬਥੇਰਾ। ਮੈਂ ਕਿਹਾ ਉੱਥੇ ਪਿੰਡ ਵੀ ਗਿਆ ਇਹਨਾਂ ਦੇ ਮੈਂ, ਉਹ ਪਿੰਡ ਦਾ ਕੀ ਨਾਂ ਸੀਗਾ ਉਹਦਾ, ਦਾਰਾਪੁਰ, ਉੱਥੇ ਵੀ ਜਾ ਕੇ ਆਇਆ ਮੈਂ, ਪਰ ਨਹੀਂ ਉਹਦੀ ਮਾਂ ਨੇ ਨਹੀਂ ਕਰ- ਸਾਨੂੰ ਵਾਪਸ ਮੋੜਤਾ।
ਹੂੰ। ਹੂੰ। ਨਹੀਂ ਭੇਜਣੀ।
ਨਹੀਂ ਨਹੀਂ ਜੀ, ਸਰਪੰਚ ਨਾਲ ਵੀ ਗੱਲ ਸਾਡੀ ਹੋਈ ਸੀ ਜੀ।
ਦੋ ਵਾਰੀ ਪੰਚਾਇਤ ਮੋੜੀ ਉਹਨਾਂ ਨੇ, ਤਿੰਨ ਵਾਰੀ।
ਹੂੰ।
ਹਾਂਜੀ, ਸਰਪੰਚ ਕਹਿੰਦਾ ਵੀ ਨਹੀਂ ਲੋਟ ਆਉਂਦੀ ਗੱਲ, ਸਮਝ ਨਹੀਂ ਗੱਲ ਚੋਂ ਕਹਿੰਦਾ ਆਪਣੇ।
ਉੱਦਾਂ ਪੰਚਾਇਤ ਨੇ ਸਾਥ ਦਿੱਤਾ, ਜ਼ੋਰ ਉਹਨਾਂ ਨੇ ਵੀ ਲਾਇਆ ਸੀ ਵੀ ਘਰ ਵਸ ਜੇ।
ਉਹਨਾਂ ਨੇ ਜ਼ੋਰ ਲਾ ਉਹਨਾਂ ਨੇ ਵੀ ਜ਼ੋਰ ਲਾਇਆ ਸੀ ਜੀ।
ਹੂੰ।
ਅਕਸਰ ਜਦੋਂ ਆਇਆ ਨੱਕੋ ਨੱਕ ਹਾਰ ਕੇ ਕੋਈ ਗੱਲ ਰਾਹ ਨਾ ਪਈ, ਫਿਰ ਕਹਿੰਦੇ ਵੀ ਚਲੋ ਭਾਈ ਹੁਣ ਤੁਸੀਂ ਖਹਿੜਾ ਛੱਡ ਦਿਓ, ਬਾਬੂ ਜਾ ਵੜੋ ਕਹਿੰਦੇ ਬਸ।
ਹੂੰ। ਹੁਣ ਤੁਸੀਂ ਇਹ ਗੱਲ ਸੋਚੋ ਵੀ ਕੋਈ ਕੁਰਸੀ ਦੇ ਦਿਓ ਮਾਤਾ ਜੀ ਨੂੰ, ਕੁਰਸੀ ਦੇ ਦਿਓ। ਪੰਚਾਇਤਾਂ ਦਾ ਤਾਂ ਅਸਲ 'ਚ ਇਹੀ ਫਰਜ਼ ਹੁੰਦਾ ਵੀ ਕਿਵੇਂ ਨਾ ਕਿਵੇਂ ਕਰਕੇ ਗੱਲ ਟਿਕ ਜੇ, ਪਰਿਵਾਰ ਵਸਦੇ ਰਹਿ ਜਾਣ, ਇਹਨਾਂ ਬੱਚਿਆਂ ਦੀ ਜ਼ਿੰਦਗੀ ਹੈ ਜਿਹੜੀ ਉਹ ਖਰਾਬ ਨਾ ਹੋਵੇ। ਇਸ ਪੰਚਾਇਤ ਨੇ ਵੀ ਜ਼ੋਰ ਲਾਇਆ। ਤੁਸੀਂ ਇੱਕ ਗੱਲ ਸੋਚੋ ਵੀ ਬੰਦਾ ਕਿੰਨੇ ਚੰਗੇ ਸੁਭਾਅ ਦਾ ਹੋਊ ਜਿਹਨੇ ਬੇਸ਼ੱਕ ਮਾਂ ਬੱਚਿਆਂ ਨੂੰ ਛੱਡ ਗਈ। ਆਪਾਂ ਵੇਖਦੇ ਹਾਂ ਵੀ ਮਾਂ ਲਈ ਸਭ ਤੋਂ ਪਿਆਰੇ ਬੱਚੇ ਹੁੰਦੇ ਆ, ਬੱਚਿਆਂ ਲਈ ਉਹ ਹ- ਕੋਈ ਵੀ ਕੰਮ ਕਰ ਸਕਦੀ ਹੈ, ਪਰ ਮਾਂ ਛੱਡ ਗਈ, ਪਿਓ ਨੇ ਬੱਚਿਆਂ ਨੂੰ ਆਪਦੇ ਗਲ ਨਾਲ ਲਾ ਕੇ ਰੱਖਿਆ। ਸਵੇਰੇ ਕੰਮ ਤੇ ਜਾਂਦਾ ਸੀ, ਸ਼ਾਮ ਨੂੰ ਆਉਂਦਾ ਸੀ, ਦੁਪਹਿਰੇ ਬੱਚੇ ਦਾਦੇ ਦਾਦੀ ਦੇ ਕੋਲ ਰਹਿੰਦੇ ਸੀ, ਠੀਕ ਆ, ਕਮਾ ਕੇ ਲਿਆਉਣਾ, ਇਹਨਾਂ ਨੂੰ ਰੋਟੀ ਪਾਣੀ ਬਣਾ ਕੇ ਖਵਾਉਂਦਾ ਕਰਦਾ ਸੀ। ਤੁਸੀਂ ਇਹ ਵੇਖ ਲਓ ਵੀ ਪਿੰਡ ਦੇ ਲੋਕ ਵੀ ਉਸ ਨੌਜਵਾਨ ਲਈ ਇਹ ਗੱਲ ਰੋ ਰਹੇ ਆ, ਠੀਕ ਆ। ਪਰ ਹੁਣ ਕਿਤੇ ਨਾ ਕਿਤੇ ਜਾ ਕੇ ਸੰਪਰਕ ਵੀ ਹੋਇਆ ਬੱਚਿਆਂ ਦੀ ਮਾਂ ਦੇ ਨਾਲ, ਕਿਤੇ ਨਾ ਕਿਤੇ ਇਹ ਗੱਲ ਵੀ ਹੋਈ ਵੀ ਵਾਪਸ ਆ ਜਾਊ। ਪਰ ਹੁਣ ਰੌਲਾ ਤਾਂ ਇਹ ਆ ਵੀ ਇਹਨਾਂ ਦਾ ਫਾਦਰ ਜਿਹਦੇ ਨਾਲ ਉਹਨਾਂ ਉਹਨੇ ਜ਼ਿੰਦਗੀ ਕੱਟਣੀ ਸੀ, ਉਹ ਉਡੀਕ ਕਰਦਿਆਂ ਇਸ ਜਹਾਨ ਤੋਂ ਚਲਾ ਗਿਆ, ਠੀਕ ਆ।
ਜਦੋਂ ਘਰ ਦੇ ਵਿੱਚ ਇਹ ਵੀ ਚਾਰ ਬੱਚੇ ਬੈਠੇ ਨੇ, ਮਾਂ ਪਿਓ ਬਜ਼ੁਰਗ ਬੈਠਾ, ਬਾਪੂ ਨੂੰ ਅੱਖਾਂ ਤੋਂ ਨਹੀਂ ਦਿਖਦਾ, ਕੰਮ ਬੰਦਾ ਕਿਤੇ ਮਰਜ਼ੀ ਕਰੇ ਸਰੀਰਕ ਤੌਰ ਤੇ ਜਾ ਕੇ, ਪਰ ਜਿਹੜਾ ਉਹਦਾ ਦਿਮਾਗ ਆ ਜਿਹੜਾ ਉਹ ਹਮੇਸ਼ਾ ਘਰ ਦੇ ਵਿੱਚ ਰਹਿੰਦਾ। ਬੰਦਾ ਕਿਤੇ ਦੂਰ ਦਰਾਡੇ ਰਿਸ਼ਤੇਦਾਰੀ 'ਚ ਕਿਤੇ ਖੁਸ਼ੀ ਗਮੀ ਆ ਜਾ ਨਹੀਂ ਸਕਦਾ ਜਦੋਂ ਛੋਟੇ ਛੋਟੇ ਬੱਚੇ ਨੇ। ਠੀਕ ਆ, ਹੋਰ ਵੀ ਵੀਰ ਪਿੰਡ ਦੇ ਖੜੇ ਨੇ, ਕੀ ਕਹੋਗੇ ਬਾਈ ਜੀ ਇਸ ਬੱਚਿਆਂ ਬਾਰੇ, ਪਰਿਵਾਰ ਬਾਰੇ?
ਬਈ ਪਰਿਵਾਰ ਬਾਰੇ ਤਾਂ ਬਸ ਇੰਨਾ ਵੀ ਬਹੁਤ ਗਰੀਬ ਪਰਿਵਾਰ ਆ ਹਨਾ, ਜਿਹੜਾ ਘਰ ਦਾ ਗੁਜ਼ਾਰਾ ਸੀ ਉਹ ਬਹੁਤ ਮੁਸ਼ਕਲ ਨਾਲ ਉਹੀ ਬੰਦਾ ਮਜ਼ਦੂਰੀ ਕਰਕੇ ਚਲਾਉਂਦਾ ਸੀਗਾ।
ਹੂੰ ਜੀ।
ਹਾਂ, ਜਿੰਨੇ ਵੀ ਉਹ ਬੱਚੇ ਸੀ ਉਹਨੇ ਬਹੁਤ ਔਖਾ ਨਾਲ ਪਾਲਿਆ, ਪਰ ਇੰਨਾ ਬੀਬਾ ਬੰਦਾ ਸੀਗਾ, ਐਵੇਂ ਹਜੇ ਤੱਕ ਉਹ ਕਿਸੇ ਨਾਲ ਵੀ ਕੋਈ ਲੜਾਈ ਝਗੜਾ ਜਾਂ ਇਹੋ ਜਿਹਾ ਕੁਛ ਵੀ ਨਹੀਂ ਸੀਗਾ।
ਹੂੰ ਕੁਛ ਕਾਨੂੰਨ ਬੰਦਿਆਂ ਦੇ ਪੱਖ 'ਚ ਵੀ ਜੇ ਕਿਤੇ ਬਣਨ ਨਾ, ਹੋ ਸਕਦਾ ਇਹ ਘਰ ਉੱਜੜਨ ਵਸ ਜਾਣ। ਠੀਕ ਆ, ਬਾਈ ਸੁਖਪਾਲ ਨੇ ਸਾਨੂੰ ਸਪੈਸ਼ਲ ਫੋਨ ਕੀਤਾ ਸੀ ਵੀ ਆਹ ਘਟਨਾ ਮਹਿਰਾਜ ਪਿੰਡ ਦੇ ਵਿੱਚ ਘਟੀ ਹੋਈ ਆ। ਠੀਕ ਆ, ਬਹੁਤ ਦੁੱਖ ਹੋਇਆ ਇਹ ਬੱਚਿਆਂ ਵੱਲ ਵੇਖ ਕੇ, ਛੋਟੇ ਛੋਟੇ ਮਾਸੂਮਾਂ ਵੱਲ ਵੇਖ ਕੇ ਕਿ ਆਖਰਕਾਰ ਦਾਦਾ ਦਾਦੀ ਕਿੰਨਾ ਚਿਰ ਬੈਠੇ ਰਹਿਣਗੇ ਤੇ ਉਸ ਤੋਂ ਬਾਅਦ ਇਹ ਬੱਚਿਆਂ ਦਾ ਵਾਲੀ ਵਾਰਸ ਕੌਣ ਆ। ਅੱਜ ਦੇ ਹਾਲਾਤ ਤੁਸੀਂ ਵੇਖ ਰਹੇ ਹੋ, ਕੁੜੀਆਂ ਤਾਂ ਬਿਲਕੁਲ ਸਾਡੇ ਦੇਸ਼ ਦੇ ਵਿੱਚ ਸੇਫ ਨਹੀਂ ਆ, ਬੱਚੇ ਕਿੱਥੇ ਜਾਣਗੇ? ਇਹ ਛੋਟੇ ਛੋਟੇ ਬੱਚੇ ਵੇਖ ਲਓ ਕਿੱਥੇ ਜਾਣਗੇ। ਬਾਈ ਸੁਖਪਾਲ, ਕਦੇ ਆਪਣਾ ਹੁਣ ਇਸ ਤੋਂ ਬਾਅਦ ਜਦੋਂ ਇਹਨਾਂ ਦੇ ਫਾਦਰ ਦੀ ਮੌਤ ਹੋਈ, ਕੋਈ ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋਈ ਹੈ ਕੋਈ?
ਜੀ ਐਮ ਐਲ ਏ ਸਾਹਿਬ ਆਏ ਸੀਗੇ ਜੀ, ਉਹ ਕਹਿੰਦੇ ਅਸੀਂ ਕੋਸ਼ਿਸ਼ ਜ਼ਰੂਰ ਕਰਾਂਗੇ ਬੱਚਿਆਂ ਦਾ ਕੁਛ ਨਾ ਕੁਛ ਪੈਨਸ਼ਨ ਵਗੈਰਾ ਲਗ- ਲਵਾਵਾਂਗੇ ਜੀ।
ਜੀ
ਐਮ ਐਲ ਏ ਸਾਹਿਬ ਬਲਕਾਰ ਸਿੰਘ ਸਿੱਧੂ ਸਾਹਿਬ ਆਏ ਸੀਗੇ ਜੀ, ਉਹ ਵੀ ਪਿੰਡ ਦੇ ਮੋਹਤਬਰ ਬੰਦਿਆਂ ਨੇ ਬੁਲਾਏ ਸੀਗੇ ਜੀ।
ਜੀ ਜੀ।
ਸਾਡੇ ਪਿੰਡ ਦੇ ਵਿੱਚ ਮਤਲਬ ਘਰਾਂ 'ਚ ਆਹ ਘਟਨਾ ਵਾਪਰ ਗਈ, ਤੁਸੀਂ ਮੌਕਾ ਦੇਖੋ ਜੀ ਆ ਕੇ।
ਹੂੰ ਹੂੰ ਹੂੰ
ਉਹ ਆ ਗਏ ਸੀਗੇ, ਉਹ ਆ ਕੇ ਕਹਿੰਦੇ ਅਸੀਂ ਬੱਚਿਆਂ ਦਾ ਜ਼ਰੂਰ ਕੁਛ ਨਾ ਕੁਛ ਕਰਾਂਗੇ, ਭਰੋਸਾ ਦਵਾ ਕੇ ਗਏ ਜੀ।
ਹੂੰ
ਭਰੋਸਾ ਦਵਾ ਕੇ ਗਏ।
ਚਲੋ ਵਧੀਆ ਗੱਲ ਆ, ਮੈਂ ਰਿਸਪੈਕਟ ਕਰਦੇ ਆ, ਬਿਲਕੁਲ ਬਹੁਤ ਸੋਹਣਾ ਕੰਮ ਕੀਤਾ ਐਮ ਐਲ ਏ ਸਾਹਿਬ ਬਲਕਾਰ ਸਿੱਧੂ ਨੇ ਹਲਕਾ ਰਾਮਪੁਰਾ ਤੋਂ ਫੂਲ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਆਏ ਨੇ ਪਿੰਡ ਦੇ ਵਿੱਚ। ਠੀਕ ਆ, ਇਹ ਜਦੋਂ ਇਹ ਘਟਨਾ ਘਟੀ ਇੱਥੇ ਆਏ, ਭਰੋਸਾ ਵੀ ਦਵਾ ਕੇ ਗਏ ਨੇ ਕਿ ਬੱਚਿਆਂ ਦੀ ਜ਼ਿੰਦਗੀ ਦੇ ਲਈ ਕੁਛ ਕਰਾਂਗੇ, ਕੁਛ ਇਹਨਾਂ ਨੂੰ ਚਾਰ ਪੈਸੇ ਜਿਹੜੇ ਇਹਨਾਂ ਦੇ ਅਕਾਊਂਟ 'ਚ ਇਕੱਠੇ ਹੋਣਗੇ। ਤਾਂ ਤਾਂ ਇਹੀ ਗੱਲ ਆ ਹਨਾ। ਅਸਲ ਦੇ ਵਿੱਚ ਭੋਗ ਕਿਹੜੇ ਦਿਨ ਦਾ ਜੀ?
ਮੰਗਲਵਾਰ ਹੈ ਜੀ, ਕੱਲ੍ਹ ਦਾ ਹੀ ਹੈ।
ਮੰਗਲਵਾਰ।
ਹਾਂਜੀ
ਹੁਣ ਇਹ ਕਹਿ ਲਈਏ ਵੀ ਭੋਗ ਦੇ ਵਾਸਤੇ ਰਾਸ਼ਨ ਪਾਣੀ ਕੁਛ ਨਹੀਂ ਹੈ ਇਸ ਵਕਤ?
ਹਾਂਜੀ, ਕੁਛ ਨਹੀਂ ਜੀ। ਹਾਂਜੀ।
ਹੈਂ ਜੀ, ਕੁਛ ਵੀ ਨਹੀਂ ਹੈ। ਮੰਗਲਵਾਰ ਦਾ ਭੋਗ ਆ ਇਸ ਬਾਪੂ ਦੇ ਬੇਟੇ ਦਾ, ਠੀਕ ਆ, ਕੱਲ੍ਹ ਦੇ ਦਿਨ ਦਾ ਹੀ, ਅੱਜ ਸੋਮਵਾਰ ਆ ਹਨਾ, ਕੱਲ੍ਹ ਨੂੰ ਭੋਗ ਆ। ਤੇ ਕੋਸ਼ਿਸ਼ ਕਰਿਓ ਵੀ ਜਿੰਨੀ ਕੁ ਮਦਦ ਇਸ ਪਰਿਵਾਰ ਦੀ ਹੋ ਸਕਦੀ ਹੈ। ਮੈਂ ਇਹਨਾਂ ਮੋਹਤਬਾਰ ਬੰਦਿਆਂ ਦਾ ਇੱਕ ਕਿਸੇ ਵੀ ਦਾ ਜਿਹੜਾ ਮੋਬਾਇਲ ਨੰਬਰ ਵਿੱਚ ਤੁਹਾਨੂੰ ਦੇ ਦੂੰਗਾ, ਅਕਾਊਂਟ ਨੰਬਰ ਦੇ ਦੂੰਗਾ, ਕਿਉਂਕਿ ਵੇਖੋ ਇਹਨਾਂ ਦੇ ਫਾਦਰ ਨੇ ਤੇ ਵਾਪਸ ਨਹੀਂ ਆਉਣਾ, ਪਰ ਇਹ ਬੱਚਿਆਂ ਦਾ ਚਲੋ ਕੁਛ ਨਾ ਕੁਛ ਬਣ ਜੇ, ਕੱਲ੍ਹ ਨੂੰ ਭੋਗ ਆ, ਤਾਂ ਕਿ ਜਿਹੜਾ ਭੋਗ ਆ ਉਹ ਪੈ ਜੇ। ਉਸ ਤੋਂ ਬਾਅਦ ਦੀ ਜਿਹੜੀ ਗੱਲ ਆ, ਉਸ ਤੋਂ ਬਾਅਦ ਵੀ ਵੇਖਾਂਗੇ ਪਰਿਵਾਰ ਦਾ ਕੀ ਬਣਦਾ। ਐਮ ਐਲ ਏ ਸਾਹਿਬ ਨੇ ਵੀ ਭਰੋਸਾ ਜਤਾਇਆ, ਬਾਕੀ ਆਪਾਂ ਰਲ ਮਿਲ ਕੇ ਸਾਰੇ ਭੈਣ ਭਰਾਵਾਂ ਨੇ ਇਸ ਪਰਿਵਾਰ ਦੀ ਮਦਦ ਕਰਨੀ ਆ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਕਿ ਜਦੋਂ ਪਰਿਵਾਰ ਦੇ ਵਿੱਚ ਬੱਚੇ ਹੋ ਜਾਣ, ਉਦੋਂ ਜਿੰਨਾ ਮਰਜ਼ੀ ਲੜਾਈ ਝਗੜਾ ਹੋਵੇ, ਜਿੰਨਾ ਮਰਜ਼ੀ ਕੋਈ ਮਨ ਦੇ ਮਿਠਾਸ ਖਟਾਸ ਹੋਣ, ਉਹਨਾਂ ਨੂੰ ਭੁੱਲ ਜਾਣਾ ਚਾਹੀਦਾ ਬੱਚਿਆਂ ਵੱਲ ਵੇਖ ਕੇ, ਕਿਉਂਕਿ ਹੁਣ ਇਹ ਚਾਰ ਬੱਚਿਆਂ ਦੀ ਜ਼ਿੰਦਗੀ ਦਾ ਜ਼ਿੰਮੇਵਾਰ ਕੌਣ ਆ? ਗੱਲ ਤੇ ਇੱਥੇ ਆ ਵੀ ਆਖਰਕਾਰ ਇਹਨਾਂ ਦਾ ਜ਼ਿੰਮੇਵਾਰ ਕੌਣ ਆ? ਕੀ ਹੋਊਗਾ ਇਸ ਬੱਚਿਆਂ ਦਾ, ਛੋਟੇ ਛੋਟੇ ਬੱਚਿਆਂ ਦਾ, ਕਿਉਂਕਿ ਨਿੱਕੇ ਨਿੱਕੇ ਬੱਚੇ ਨੇ। ਬਾਪੂ, ਇਹ ਪੜ੍ਹਦੇ ਨੇ ਸਕੂਲ 'ਚ ਬੱਚੇ?
ਪੜ੍ਹਦੇ ਆ ਜੀ।
ਚਾਰੇ ਜਾਂਦੇ ਆ ਸਕੂਲ?
ਚਾਰੇ ਭੇਜਦੇ ਆ ਜੀ।
ਜੀ, ਸਰਕਾਰੀ ਸਕੂਲ 'ਚ ਜਾਂਦੇ ਆ?
ਸਰਕਾਰੀ 'ਚ ਦਾਦੀ ਭੇਜਦੀ ਆ ਜੀ ਤਿਆਰ ਕਰਕੇ।
ਜੀ ਜੀ। ਕੋਈ ਨਹੀਂ, ਰੋਵੋ ਨਾ, ਜਿੰਨੀ ਕੁ ਮਦਦ ਹੋਈ ਜ਼ਰੂਰ ਕਰਾਂਗੇ। ਬਾਪੂ ਰੋ ਨਾ, ਰੋ ਨਾ, ਰੋ ਨਾ। ਕਵਾਂਗੇ ਵੀ ਕੀ ਬੱਚਿਆਂ ਨੂੰ ਵੀ ਬ- ਇਹਨਾਂ ਦਾ ਫਾਦਰ ਪੜ੍ਹਾ ਰਿਹਾ ਸੀ, ਹਨਾ, ਦੁਨੀਆ ਤੋਂ ਕੂਚ ਕਰ ਗਿਆ। ਕਿੰਨੀ ਉਮਰ ਸੀਗੀ ਇਹਨਾਂ ਦੇ ਫਾਦਰ?
ਪੈਂਤੀ ਕੁ ਸਾਲ ਦੀ ਉਮਰ ਤੇ ਤੇਤੀ
ਤੇਤੀ ਚੌਂਤੀ ਸਾਲ ਦੀ, ਤੇਤੀ ਕੁ
ਤੇਤੀ ਕੁ ਸਾਲ,
ਹਾਂ ਪੈਂਤੀ ਤੋਂ ਘੱਟ ਘੱਟ ਸੀ ਜੀ।
ਸਾਲ ਦੀ, ਤੇਤੀ ਕੁ ਸਾਲ ਦੀ ਉਮਰ ਸੀ ਜੀ।
ਤੇਤੀ ਕੁ ਸਾਲ ਦੀ ਉਮਰ ਸੀ।
ਤੇਤੀ ਕੁ ਸਾਲ ਦੀ ਉਮਰ ਸੀਗੀ। ਹੁਣ ਕੱਲ੍ਹ ਨੂੰ ਭੋਗ ਆ। ਅ, ਅ, ਮੈਂਬਰ ਸਾਹਿਬ, ਕੀ ਹੁਣ ਮੈਂ ਜਿਹੜੀ ਆਪਾਂ ਲੋਕਾਂ ਨੂੰ ਕੀ ਅਪੀਲ ਕਰਨੀ ਵੀ ਇਹ ਪਰਿਵਾਰ ਦੀ ਮਦਦ ਕਿਸ ਤਰ੍ਹਾਂ ਦੀ?
ਗਰੀਬੀ ਪਰਿਵਾਰ ਹੈ ਜੀ, ਬਹੁਤ ਗਰੀਬ ਪਰਿਵਾਰ ਹੈ। ਆਪਾਂ ਕਹਿੰਦੇ ਜਿੰਨੀ ਹੋ ਸਕਦੀ ਮਦਦ ਕਰੋ ਉਹਨਾਂ ਦੀ ਬਸ।
ਕਿਉਂਕਿ ਹਾਲਾਤ ਤੁਸੀਂ ਵੇਖ ਸਕਦੇ ਹੋ ਇਹਨਾਂ ਦਾ ਜਿਹੜਾ ਇੱਥੇ ਜੀ
ਉਹੀ ਕਮਾਈ ਵਾਲਾ ਸੀ ਜੀ ਇਕੱਲਾ ਬੰਦਾ,
ਘਰ ਦੇ ਵਿੱਚ ਇਕੱਲੇ ਹੀ ਸੀ ਜੀ ਕਮਾਉਣ ਵਾਲਾ।
ਜੀ
ਉਹਦਾ ਵੱਡਾ ਭਰਾ ਉਹ ਉਹ ਅੱਡ ਹੈ।
ਜੀ।
ਉਹ ਅੱਡਾ, ਉਹ ਵੀ ਵਿਚਾਰਾ ਲੇਬਰ ਦਾ ਕਰਦਾ ਕੰਮ, ਦਿਹਾੜੀ ਦਾ।
ਹਾਂ, ਚਲੋ ਵੇਖੋ, ਜਿਹੜਾ ਬੰਦਾ ਮਿਹਨਤ ਮਜ਼ਦੂਰੀ ਕਰਦਾ ਅੱਡ ਹੋ ਕੇ ਕਬੀਲਦਾਰੀ ਆਪਦੀ ਸਮਝੇ।
ਬਾਕੀ ਉਹ ਉਹਦੇ ਵੀ ਬੱਚੇ ਦੋ ਆ ਜੀ, ਉਹ ਆ ਪਰਿਵਾਰ ਵਾਲਾ ਉਹ ਇਹਨਾਂ ਨੂੰ ਪਾਲੂਗਾ ਕਿ ਆਪਦੇ ਬੱਚੇ ਪਾਲੂਗਾ?
ਜੀ ਬਿਲਕੁਲ, ਪਰ ਜ਼ਰੂਰ ਸੋਚੋ ਇਸ ਪਰਿਵਾਰ ਬਾਰੇ, ਇਹਨਾਂ ਬੱਚਿਆਂ ਬਾਰੇ। ਇਹ ਬਜ਼ੁਰਗ ਮਾਂ-ਬਾਪ ਬੈਠੇ ਨੇ ਜਿਹੜੇ ਦਾਦਾ ਦਾਦੀ, ਕਿਉਂਕਿ ਠੀਕ ਆ ਸਾਡੀ ਇੱਕ ਹਮਦਰਦੀ ਆ। ਹੁਣ ਸਾਰੇ ਖੜੇ ਨੇ, ਆਪਾਂ ਇਹ ਕਹਿ ਸਕਦੇ ਹਾਂ ਵੀ ਭੋਗ ਤੱਕ ਤੇ ਸਾਰੇ ਨਾਲ ਰਹਿਣਗੇ, ਹਮਦਰਦੀ ਵੀ ਹੁੰਦੀ ਆ। ਉਸ ਤੋਂ ਬਾਅਦ ਇਸ ਪਰਿਵਾਰ ਦਾ ਜਿਹੜਾ ਗੁਜ਼ਾਰਾ, ਕੋਈ ਆਪਾਂ ਇਹਨਾਂ ਦਾ ਰਾਸ਼ਨ ਪਾਣੀ ਹੈ ਜਿਹੜਾ ਉਹ ਕੋਈ ਪੱਕਾ ਲਵਾ ਦਈਏ, ਠੀਕ ਆ। ਹੁਣ ਐ ਵੀ ਅ, ਇੱਕ ਇਹ ਵੀ ਸਿਦਕ ਸੀ ਉਸ ਮੁੰਡੇ ਦਾ ਵੀ ਜਿੰਨਾ ਟਾਈਮ ਉਹ ਰਿਹਾ ਮੰਗਿਆ ਨਹੀਂ, ਆਪਦੀ ਮਿਹਨਤ ਮਜ਼ਦੂਰੀ ਕਰਦਾ ਰਿਹਾ, ਠੀਕ ਆ। ਇਹ ਬੱਚਿਆਂ ਨੂੰ ਜਿਹੜਾ ਪਾਲਦਾ ਪੋਸ਼ਦਾ ਰਿਹਾ, ਠੀਕ ਆ। ਕਦੇ ਆਪਣਾ ਤੁਹਾਡੇ ਮੈਂ ਗੱਲ ਵੀ ਕਰਵਾ ਦੇਣਾ ਜ਼ਰੂਰ ਇਸ ਗੱਲ ਬਾਰੇ। ਮੈਂਬਰ ਸਾਹਿਬ, ਕਦੇ ਦੁਬਾਰਾ ਫੋਨ ਫਾਨ ਨਹੀਂ ਆਇਆ ਤੁਹਾਨੂੰ, ਜਿਵੇਂ ਰੌਲੇ 'ਚ ਜਾਂਦੇ ਸੀ ਇਹਨਾਂ ਦੀ ਮਾਂ ਦਾ ਜਾਂ ਕਦੇ ਕੋਈ ਗੱਲ ਨਹੀਂ ਹੋਈ?
ਨਹੀਂ ਜੀ, ਨਹੀਂ ਨਹੀਂ ਆਇਆ ਜਨਾਬ, ਨਹੀਂ ਆਇਆ, ਨਹੀਂ ਆਇਆ, ਨਹੀਂ ਕੋਈ ਨਹੀਂ ਆਇਆ ਜੀ, ਬਿਲਕੁਲ ਨਹੀਂ ਆਇਆ।
ਕਦੇ ਵੀ ਕੋਈ ਗੱਲਬਾਤ ਆ ਜਿਹੜੀ ਇਦਾਂ ਦੀ ਨਹੀਂ ਹੋਈ? ਇੱਧਰ ਆ ਜਾਓ ਵੀਰ ਜੀ, ਤੁਸੀਂ ਗੱਲ ਕਰੋ। ਚੱਲ ਇੱਧਰ ਹੀ ਆ ਜਾਣਾ। ਤੁਸੀਂ ਮਾੜਾ ਜਿਹਾ ਜ਼ਿਕਰ ਕਰਦੇ ਹੋ, ਤੁਹਾਡੇ ਨਾਲ ਵਿਚਰਦਾ ਸੀ ਇਹਨਾਂ ਦਾ ਡੈਡੀ, ਰਹਿੰਦਾ ਸੀ?
ਸਭ ਤੋਂ ਜ਼ਿਆਦਾ ਮੇਰੇ ਨਾਲ ਹੀ ਰਹਿੰਦਾ ਸੀ।
ਬਸ ਰੋਣਾ ਰੋਣਾ ਮੇਰਾ ਵੀਰ, ਰੋਣਾ, ਰੋਵੋ ਨਾ। ਫਿਰ ਮਾਤਾ ਜੀ, ਮਾਤਾ ਜੀ ਚੁੱਪ ਕਰੋ, ਰੋਵੋ ਨਾ।
ਅੱਗੇ ਨੂੰ ਹੋ ਮੇਰਾ ਵੀਰ। ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਣਦੀਪ ਸਿੰਘ ਹੈ ਜੀ।
ਅੱਛਾ, ਇਹਨਾਂ ਦਾ ਡੈਡੀ ਰਹਿੰਦਾ ਸੀ ਤੁਹਾਡੇ ਨਾਲ?
ਬਹੁਤ ਜ਼ਿਆਦਾ ਜੀ।
ਹੂੰ।
ਰਾਤ ਨੂੰ ਦੋ ਦੋ ਵਜੇ ਤੱਕ ਮੇਰੇ ਕੋਲ ਘਰੇ ਬੈਠਾ ਰਹਿੰਦਾ ਜੀ, ਮੈਂ ਇੱਧਰ ਆਉਂਦਾ ਜੀ।
ਹੂੰ।
ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਜੀ ਉਹਦਾ।
ਫੇਰ ਬੱਚਿਆਂ ਦੀਆਂ ਗੱਲਾਂ ਹੁੰਦੀਆਂ ਸੀ ਕਦੇ, ਇਹਨਾਂ ਦੀ ਮਾਂ ਦੀ ਗੱਲ ਕਰਦਾ ਸੀ?
ਬਹੁਤ ਨਹੀਂ ਜੀ, ਮਾਂ ਦੀ ਵੀ ਰੋਜ਼ ਗੱਲ ਕਰਦਾ ਸੀਗਾ ਜੀ ਮੇਰੇ ਕੋਲੇ।
ਹੂੰ।
ਮੈਂ ਵੀ ਉਹਨੂੰ ਫੋਨ ਤੇ ਫੋਨ ਲਾ ਕੇ ਉਹਦੇ ਫੋਨ ਤੋਂ ਕਹਿੰਦਾ ਜੀ ਵੀ ਭਾਬੀ ਆ ਜਾ ਘਰੇ, ਜਵਾਕ ਸਾਂਭ ਲਾ।
ਹੂੰ।
ਪਰ ਉਹ ਨਹੀਂ ਕਹਿੰਦੀ ਮੈਂ ਨਹੀਂ ਆਉਣਾ।
ਹੂੰ।
ਹਮੇਸ਼ਾ ਹੀ ਉਹ ਕਹਿੰਦੀ ਰਹੀ ਹੈ ਜੀ, ਕਹਿੰਦੀ ਮੈਂ ਹੁਣ ਇਸ ਘਰ ਚ ਆਉਣਾ ਨਹੀਂ ਕਹਿੰਦੀ ਜੀ। ਆਹ ਹੁਣ ਸੰਸਕਾਰ ਸੀਗਾ ਜੀ ਪਰਸੋਂ, ਪਰਸੋਂ ਕਿਸੇ ਨੇ ਉਹਨੂੰ ਫੋਨ ਅਸੀਂ ਤਾਂ ਕਰਿਆ ਨਹੀਂ ਗਾ ਜੀ, ਕਿਸੇ ਨੇ ਕਰਤਾ, ਕਿਸੇ ਦੇ ਦੱਸਣ ਤੇ ਆ ਗਈ ਤੇ ਫਿਰ ਉਹੀ ਡਰਾਮੇ ਸ਼ੁਰੂ ਕਰਤੇ ਉਹਨੇ, ਉੱਤੇ ਡਿੱਗ ਕੇ ਉਹਦੇ ਰੋਣਾ।
ਹੂੰ। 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 ਹੂੰ।
ਫਿਰ ਅਸੀਂ ਉਹਨੂੰ ਪਾਸੇ ਕਰਾਈ ਜਦੋਂ ਚੱਕ ਕੇ ਵੀ ਹੁਣ ਤੂੰ ਇਹਦੀ ਕੁਛ ਨਹੀਂ ਲੱਗਦੀ, ਜਦੋਂ ਤੂੰ ਇਹਦੀ ਜਿਉਂਦੇ ਦੀ ਖਬਰ ਨਹੀਂ ਲਿੱਤੀ ਆ, ਬੱਚਿਆਂ ਦੀ ਖਬਰ ਨਹੀਂ ਲਿੱਤੀ ਗੀ, ਹੁਣ ਤੂੰ ਇਹਨਾਂ ਦੀ ਕੀ ਲੱਗਦੀ ਹੈਗੀ।
ਹਾਂ ਬਿਲਕੁਲ। ਹੂੰ। ਹੂੰ।
ਕਿਸੇ ਨੇ ਦੱਸਤਾ ਜੀ ਵੀ ਐਮ ਐਲ ਏ ਆ ਕੇ ਗਿਆ ਘਰੇ, ਕੋਈ ਉਹਨੂੰ ਸਹਾਇਤਾ ਦਾ ਕਹਿ ਕੇ ਗਿਆ ਗਾ ਵੀ ਲੱਖ ਦੋ ਲੱਖ ਤੱਕ ਜੋ ਵੀ ਹੋਇਆ ਮੈਂ ਕਰਵਾਊਂਗਾ।
ਹੂੰ।
ਐਮ ਐਲ ਏ ਸਾਹਿਬ ਕਹਿ ਕੇ ਗਏ ਸੀਗੇ ਜਿੱਥੇ ਸਾਨੂੰ ਭਰੋਸਾ ਦਵਾ ਕੇ ਗਏ ਆ, ਕਿਸੇ ਨੇ ਉਹਨਾਂ ਨੂੰ ਉਹ ਵੀ ਦੱਸਤਾ ਜੀ।
ਹੂੰ। ਹੂੰ। ਹੂੰ।
ਤਾਂ ਤਕਰੀਬਨ ਜਿ- ਜਿੰਨਾ ਕੁ ਸਾਨੂੰ ਲੱਗਦਾ ਵੀ ਉਹ ਪੈਸੇ ਦੇ ਲਾਲਚ ਨੂੰ ਇੱਥੇ ਆਈ ਹੈ ਜੀ।
ਇਹ ਬਿਲਕੁਲ ਸਹੀ ਗੱਲ ਆ, ਕਿਉਂਕਿ ਆ ਕੇ ਮੇਰੀ ਗੱਲ ਆਫ ਕੈਮਰਾ ਵੀ ਹੋ ਰਹੀ ਸੀਗੀ ਕਿ ਬੱਚਿਆਂ ਦੀ ਮਾਂ ਸ਼ਿਸ਼ਕਾਰ ਤੇ ਜ਼ਰੂਰ ਪਹੁੰਚੀ, ਠੀਕ ਆ, ਆਪਦੇ ਘਰ ਵਾਲੇ ਦੇ ਲਈ ਰੋਈ ਵੀ, ਪਰ ਪੰਜ ਸਾਲਾਂ ਤੋਂ ਜਦੋਂ ਪੰਚਾਇਤ ਜਾ ਕੇ ਜਾਂਦੀ ਰਹੀ, ਉੱਥੋਂ ਦੀ ਪੰਚਾਇਤ ਸਮਝਾਉਂਦੀ ਰਹੀ, ਇਹ ਪਰਿਵਾਰ ਹਾੜੇ ਕੱਢਦਾ ਰਿਹਾ ਨਿੱਕੇ ਨਿੱਕੇ ਮਾਸੂਮ ਬੱਚਿਆਂ ਲਈ, ਇਹਨਾਂ ਦਾ ਡੈਡੀ ਹਾੜੇ ਕੱਢਦਾ ਰਿਹਾ, ਉਦੋਂ ਭੈਣ ਇੱਥੇ ਨਹੀਂ ਆਈ। ਹੁਣ ਕਿਤੇ ਨਾ ਕਿਤੇ ਇਹ ਲੱਗਦਾ ਵੀ ਜਾਂ ਪ੍ਰਸ਼ਾਸਨ ਮਦਦ ਕਰੂਗਾ ਜਾਂ ਲੋਕ ਮਦਦ ਕਰਨਗੇ, ਤਾਂ ਹੋ ਸਕਦਾ ਇੱਥੇ ਆ ਕੇ ਉਹ ਕਹੇ ਵੀ ਮੈਂ ਰਹਿ ਲੈਂਦੀ ਹਾਂ, ਫਿਰ ਵੀ ਪੱਕਾ ਨਹੀਂ ਪਤਾ, ਆਪਾਂ ਇਹ ਕਨਫਰਮ ਨਹੀਂ, ਕਿਉਂਕਿ ਇੱਕ ਗੱਲ ਹੈਗੀ ਆ ਸਿੱਧ ਵੀ ਕਾਗਜ਼ਾਂ ਤੇ ਵੱਜੀਆਂ ਲਕੀਰਾਂ ਕੁਛ ਨਹੀਂ ਕਰਦੀਆਂ ਹੁੰਦੀਆਂ ਜਦੋਂ ਬੰਦੇ ਦੀ ਜ਼ੁਬਾਨ ਨਾ ਹੋਵੇ, ਜਦੋਂ ਬੰਦੇ ਦਾ ਦੀਨ ਇਮਾਨ ਨਾ ਹੋਵੇ, ਉਦੋਂ ਜਿਹੜੇ ਮਰਜ਼ੀ ਕਾਗਜ਼ ਲਿਖੇ ਜਾਣ, ਜੋ ਕੁਛ ਮਰਜ਼ੀ ਲਿਖਿਆ ਜਾਵੇ, ਉਹ ਕਿਸੇ ਕੰਮ ਇੰਨੇ ਨਹੀਂ ਆਉਂਦੇ, ਠੀਕ ਆ। ਪਰ ਅਸੀਂ ਇਹ ਜ਼ਰੂਰ ਗੱਲ ਕਹਿੰਦੇ ਆ ਵੀ ਆਖਰਕਾਰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਕਿ ਲੈ ਇੱਥੋਂ ਕੁਛ ਨਹੀਂ ਜਾਣਾ, ਬੰਦੇ ਦੀ ਕੋਈ ਵੱਡੀ ਜ਼ਿੰਦਗੀ ਨਹੀਂ ਆ, ਅੱਜ ਤੇ ਜਮ੍ਹਾਂ ਹੀ ਨਹੀਂ, ਅੱਜ ਤੇ ਪਤਾ ਨਹੀਂ ਅੱਗੇ ਤਾਂ ਕਦੇ ਉਮਰ ਦੀ ਸੀਮਾ ਹੁੰਦੀ ਸੀ, ਬੰਦਾ ਅੱਸੀ ਨੱਬੇ ਤੱਕ ਜਾਂਦਾ ਸੀ, ਅੱਜ ਜਿਹੜੇ ਹਿਸਾਬ ਨਾਲ ਨੌਜਵਾਨਾਂ ਦੀ ਜ਼ਿੰਦਗੀ ਖਤਮ ਹੋ ਰਹੀ ਆ, ਪਰ ਅਸਲ ਦੇ ਵਿੱਚ ਕਿਤੇ ਨਾ ਕਿਤੇ ਪੇਕਾ ਪਰਿਵਾਰ ਜਦੋਂ ਸਪੋਰਟ ਕਰਨ ਲੱਗ ਜਾਂਦਾ ਕੁੜੀਆਂ ਦੀ, ਇਹ ਨਹੀਂ ਕਹਿੰਦਾ ਕਿ ਸਪੋਰਟ ਨਹੀਂ ਕਰਨੀ, ਜੇ ਕੋਈ ਸਹੁਰੇ ਪਰਿਵਾਰ ਵਾਲੇ ਪਾਸਿਓਂ ਤੰਗੀ ਆ ਬਹਿ ਕੇ ਸਮਝਾਓ, ਪਰ ਨਿਰਾ ਪੁਰਾ ਇਹ ਵੀ ਨਾ ਗੱਲ ਕਹੋ ਕਿ ਬੱਚਿਆਂ ਨੂੰ ਛੱਡ ਕੇ ਤੁਸੀਂ ਘਰੇ ਆ ਜਾਓ, ਕੋਈ ਗੱਲ ਨਹੀਂ ਆਪਾਂ ਕਿਤੇ ਹੋਰ ਵਿਆਹ ਕਰ ਦਿਆਂਗੇ। ਉਹੀ ਕੁਛ ਇਸ ਪਰਿਵਾਰ ਦੇ ਨਾਲ, ਇਹਨਾਂ ਬੱਚਿਆਂ ਦੇ ਨਾਲ ਉਹ ਦੁਖਾਂਤ ਵਾਪਰ ਗਿਆ, ਠੀਕ ਆ। ਹੁਣ ਇਹ ਮਾਸੂਮ ਬੱਚਿਆਂ ਨੂੰ ਕੋਈ ਚੰਗੇ ਮਾੜੇ ਦਾ ਪਤਾ ਨਹੀਂ, ਠੀਕ ਆ। ਜਿੰਨਾ ਕੁ ਚਿਰ ਸਾਂਭ ਲਿਆ ਇਹਨਾਂ ਨੂੰ, ਇਹਨਾਂ ਦੇ ਫਾਦਰ ਨੇ ਸਾਂਭ ਲਿਆ, ਠੀਕ ਆ। ਸਕੂਲ ਇਹਨਾਂ ਦਾ ਬਾਪ ਭੇਜਦਾ ਸੀ ਇਹਨਾਂ ਨੂੰ?
ਹਾਂਜੀ।
ਇਹਨਾਂ ਨੂੰ ਪਹਿਲਾਂ ਸੁਬਾਹ ਸਦਿਆਂ ਉੱਠਦਾ ਜੀ ਉਹ ਚਾਰ ਵਜੇ, ਘਰ ਦਾ ਝਾੜੂ ਪੋਚਾ ਕਰਦਾ ਜੀ, ਫਿਰ ਇਹਨਾਂ ਬੱਚਿਆਂ ਨੂੰ ਤਿਆਰ ਕਰਦਾ ਜੀ।
ਹੂੰ ਹੂੰ
ਮਾਤਾ ਤੋਂ ਰੋਟੀ ਬਣਦੀ ਤਾਂ ਨਹੀਂ, ਕਈ ਵਾਰੀ ਇਹ ਬਿਮਾਰ ਹੁੰਦੀ, ਉੱਠਿਆ ਜਾਂਦਾ ਜੀ, ਰੋਟੀ ਆਪ ਬਣਾਉਂਦਾ।
ਹੂੰ ਹੂੰ
ਰੋਟੀ ਬਣਾਉਣ ਵਾਸਤੇ ਘਰੇ ਸਿਲੰਡਰ ਵੀ ਹੈ ਨਹੀਂ ਗਾ ਜੀ। ਆਹ ਕਦੇ ਲੱਕੜਾਂ ਇਕੱਠੀਆਂ ਕਰਕੇ ਲਿਆਉਂਦਾ ਜੀ ਵਿਚਾਰਾ, ਰਸਤੇ 'ਚ ਕੋਈ ਡੱਕਾ ਮਿਲ ਗਿਆ ਚੱਕ ਲਿਆ ਜੀ, ਜਾਂ ਕੋਈ ਆਪਣਾ ਹੈਗਾ ਜਿਹੜਾ ਹੀਟਰ ਦੀ ਵਰਤੋਂ ਕਰਦਾ ਸੀਗਾ ਜੀ ਉਹ।
ਹੂੰ ਹੂੰ ਹੂੰ
ਅਤੇ ਫਿਰ ਇਹਨਾਂ ਨੂੰ ਸਕੂਲ ਤਿਆਰ ਕਰਕੇ ਸਕੂਲ ਛੱਡ ਕੇ ਆਉਂਦਾ ਜੀ, ਫਿਰ ਜਾ ਕੇ ਕੰਮ 'ਤੇ। ਕਈ ਵਾਰੀ ਕੰਮ ਤੋਂ ਵੀ ਝਿੜਕਾਂ ਮਿਲਦੀਆਂ ਜੀ ਵੀ ਲੇਟ ਹੋ ਗਿਆ ਤੂੰ, ਕਿਉਂ ਹੋ ਗਿਆ।
ਬਿਲਕੁਲ, ਵੇਖੋ ਇੰਨਾ ਕੁਛ ਕੀਤਾ ਉਸ ਬੰਦੇ ਨੇ ਆਪਣੇ ਬੱਚਿਆਂ ਲਈ, ਪਰ ਪਰਮਾਤਮਾ ਨੂੰ ਸ਼ਾਇਦ ਇਹ ਮਨਜ਼ੂਰ ਸੀ, ਉਹਦੀ ਮੌਤ ਹੋ ਗਈ। ਹੁਣ ਸਭ ਤੋਂ ਵੱਡਾ ਸਵਾਲ ਖੜਾ ਇਹਨਾਂ ਬੱਚਿਆਂ ਦੀ ਜ਼ਿੰਦਗੀ ਤੇ। ਦਾਦੇ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਠੀਕ ਆ, ਮਾਤਾ ਵੀ ਬਿਮਾਰ ਰਹਿੰਦੀ ਆ, ਬਜ਼ੁਰਗ ਆ, ਤੁਸੀਂ ਵੇਖ ਸਕਦੇ ਹੋ। ਪਰ ਐਡੀ ਵੱਡੀ ਇਹ ਘਟਨਾ ਵੀ ਹੋ ਗਈ ਆ, ਠੀਕ ਆ। ਪਰ ਹੁਣ ਮੈਂ ਅਪੀਲ ਕਰਦਾ ਆਪਣੇ ਚੈਨਲ ਰਾਹੀਂ ਸਾਰੇ ਭੈਣ ਭਰਾਵਾਂ ਨੂੰ ਕਿ ਇਸ ਪਰਿਵਾਰ ਦੀ ਆਪਾਂ ਮਦਦ ਕਰੀਏ, ਇਹਨਾਂ ਬੱਚਿਆਂ ਦੀ ਪੜ੍ਹਾਈ ਆ ਜਿਹੜੀ ਉਹ ਅੱਗੇ ਚੱਲਦੀ ਰਹੇ, ਠੀਕ ਆ, ਤਾਂ ਕਿ ਇਹ ਬੱਚੇ ਚਲੋ ਪੜ੍ਹ ਲਿਖ ਜਾਣ। ਜਿਹੜਾ ਮਾੜਾ ਵਕਤ ਆ ਉਹ ਆਪਾਂ ਨੂੰ ਰਲ ਮਿਲ ਕੇ ਇਸ ਪਰਿਵਾਰ ਦਾ ਕਢਾਉਣਾ ਪੈਣਾ, ਕਿਉਂਕਿ ਬਜ਼ੁਰਗਾਂ ਦੀ ਉਮਰ ਵੀ ਬਹੁਤ ਜ਼ਿਆਦਾ ਹੋ ਗਈ ਆ, ਠੀਕ ਆ। ਪਰ ਇਹਨਾਂ ਬੱਚਿਆਂ ਦੀ ਸਾਰ ਆਪਾਂ ਨੂੰ ਰਲ ਮਿਲ ਕੇ ਜਿੰਨੀ ਵੀ ਤੁਹਾਡੇ ਤੋਂ ਮਦਦ ਹੁੰਦੀ ਆ, ਸੌ, ਪੰਜਾਹ, ਦੋ ਸੌ, ਜਿੱਥੋਂ ਤੱਕ ਵੀ ਕਿਸੇ ਤੋਂ ਦਸ ਰੁਪਏ ਵੀ ਮਦਦ ਹੁੰਦੀ ਆ, ਤਾਂ ਇਸ ਪਰਿਵਾਰ ਦੀ ਜ਼ਰੂਰ ਤੁਸੀਂ ਮਦਦ ਕਰਨੀ ਆ। ਇੱਕ ਗੱਲ ਜ਼ਰੂਰ ਕਰਿਓ ਜੀ, ਜਿੰਨੀ ਕੁ ਮਦਦ ਹੁੰਦੀ ਆ, ਅਕਾਊਂਟ ਦੇ ਵਿੱਚ ਪੈਸੇ ਆਉਂਦੇ, ਉਹਦੀ ਜ਼ਿੰਮੇਵਾਰੀ ਜ਼ਰੂਰ ਕੋਈ ਲਿਓ, ਫੇਰ ਨਾ ਇਹ ਬੱਚਿਆਂ ਦਾ ਵੀ ਇਹ ਪੈਸੇ ਨਿਕਲ ਜਾਣ
ਕੋਈ ਨਹੀਂ ਬਾਈ ਜੀ, ਅਸੀਂ ਬੈਠੇ ਹੈਗੇ, ਸਾਥੋਂ ਵੀ ਜਿੰਨੀ ਹੋਈ ਅਸੀਂ ਕਰਾਂਗੇ ਜੀ।
ਜੀ, ਕਿਉਂਕਿ ਬੱਚਿਆਂ ਦੇ ਪੈਸੇ ਸੇਫ ਰਹਿ ਜਾਣ ਹਨ, ਇਹਨਾਂ ਦਾ ਕੁਛ ਬਣ ਜੇ।
ਹਾਂਜੀ,
ਕੱਲ੍ਹ ਨੂੰ ਫੇਰ ਕੋਈ ਰਿਸ਼ਤੇਦਾਰ ਆ ਜੇ, ਕੋਈ ਉਹ ਆ ਜੇ ਵੀ ਪੈਸੇ ਸਾਨੂੰ ਦੇ ਦਿਓ ਅਸੀਂ ਸਾਂਭ ਲਾਂਗੇ, ਮੁੜ ਕੇ ਨਹੀਂ ਕੋਈ ਸਾਂਭਦਾ।
ਮੈਂ ਬਾਈ ਜੀ ਪੰਚਾਇਤ ਨਾਲ ਇਹੀ ਰਾਏ ਕਰੀ ਸੀਗੀ ਵੀ ਇਹਨਾਂ ਦਾ ਬੱਚਿਆਂ ਦਾ ਇੱਕ ਨਵਾਂ ਜੁਆਇੰਟ ਖਾਤਾ ਖੁਲ੍ਹਾ ਕੇ ਜੀ ਇਹਨਾਂ ਦੇ ਕੋਈ ਲੌਂਗ ਟਾਈਮ ਲਈ ਐਫ ਡੀ ਇਹਨਾਂ ਦੇ ਨਾਂ ਹੀ ਕਰਵਾ ਦਾਂਗੇ ਜੀ, ਜਿਹੜੇ ਉਹ ਪੈਸੇ ਇਹਨਾਂ ਦੇ ਕੋਈ ਮੂਹਰੇ ਵੀ ਭਵਿੱਖ 'ਚ ਕੰਮ ਆ ਜਾਣ ਬੱਚਿਆਂ ਦੇ ਜੀ।
ਹੂੰ ਹਾਂ ਹੂੰ ਕੰਮ ਆ ਜਾਣਗੇ। ਹੂੰ ਬਿਲਕੁਲ।
ਬੱਚੇ ਹੁਣ ਛੋਟੇ ਆ ਜੀ, ਚਲੋ ਹੁਣ ਰੋਟੀ ਟੁੱਕ ਦਾ ਇਹਨਾਂ ਨੂੰ ਇੱਥੋਂ ਰਾਸ਼ਨ ਲਵਾ ਦਾਂਗੇ ਜੀ, ਗੁਰਦੁਆਰਾ ਸਾਹਿਬ ਵਾਲੇ ਵੀ ਕਹਿ ਆ ਕੇ ਗਏ ਸੀ, ਕਹਿੰਦੇ ਲਾ ਦਾਂਗੇ, ਅਤੇ ਜਿਹੜੇ ਉਹ ਪੈਸੇ ਹੋਣਗੇ ਇਹਨਾਂ ਦੇ ਮੂਹਰੇ ਕੰਮ ਆ ਜਾਣਗੇ ਜੀ, ਹੈ ਨਾ ਜੀ।
ਹੂੰ ਹੂੰ
ਕਿ ਬੱਚਿਆਂ ਦਾ ਵਿਆਹ ਵੀ ਕਰਨਾ ਜੀ, ਅਤੇ ਹੁਣ ਕੱਲ੍ਹ ਨੂੰ ਭੋਗ ਆ ਜੀ, ਭੋਗ ਖਾਤਰ ਅੱਜ ਇਹਨਾਂ ਕੋਲ ਇੱਕ ਰੁਪਈਆ ਨਹੀਂ ਹੈਗਾ ਜੀ।
ਬਿਲਕੁਲ ਬਿਲਕੁਲ। ਹੂੰ ਕੋਈ ਗੱਲ ਨਹੀਂ।
ਅਸੀਂ ਉਹ ਵੀ ਕਰਾਂਗੇ ਜੀ ਪੰਚਾਇਤ ਨੂੰ ਕਹਿ ਕੇ ਵੀ ਚਲੋ ਜੀ ਸਾਰੇ ਜੋ ਹੋਇਆ ਥੋੜ੍ਹੇ ਬਹੁਤੇ ਪਾ ਕੇ ਹੀ ਭੋਗ ਵੀ ਪਾਵਾਂਗੇ ਜੀ।
ਬਿਲਕੁਲ ਬਿਲਕੁਲ ਪਾਵਾਂਗੇ। ਅਸਲ ਦੇ ਵਿੱਚ ਇਹ ਆ ਵੀ ਕਿਉਂਕਿ ਭੋਗ ਕੱਲ੍ਹ ਦਾ ਹੈਗਾ, ਚਲੋ ਜਿੰਨੀ ਕੁ ਮਦਦ ਹੋ ਸਕੀ, ਨਹੀਂ ਤਾਂ ਫਿਰ ਭੋਗ ਤੋਂ ਬਾਅਦ ਜਿੰਨੀ ਮਦਦ ਹੁੰਦੀ ਹੈ ਕੇਰਾਂ ਪਿੰਡ ਤੌਰ ਤੇ ਭੋਗ ਆ ਜਿਹੜਾ ਉਹ ਜ਼ਰੂਰ ਪਾਇਆ ਜਾਊ, ਅੰਤਿਮ ਅਰਦਾਸ ਹੋਊਗੀ, ਉਸ ਤੋਂ ਬਾਅਦ ਜਿੰਨੀ ਵੀ ਮਦਦ ਹੁੰਦੀ ਆ। ਪੁੱਤਰ ਸਕੂਲ ਜਾਂਦਾ ਹੁੰਦਾ? ਕੀ ਨਾਮ ਆ?
ਭਲਿੰਦਰ।
ਰਿੰਦਰ। ਕਿਹੜੀ ਕਲਾਸ 'ਚ ਪੜ੍ਹਦਾ?
ਤੀਜੀ 'ਚ।
ਡੈਡੀ ਰੋਟੀ ਪਕਾ ਕੇ ਦਿੰਦਾ ਹੁੰਦਾ ਸੀ ਫਿਰ? ਹੂੰ ਮੰਮਾ ਦਾ ਫੋਨ ਨਹੀਂ ਆਇਆ ਸੀ ਕਿਤੇ? ਕਰਦੀ ਨਹੀਂ ਸੀ? ਹੈਂ?
ਪੁੱਤ, ਕਿਹੜੀ ਕਲਾਸ 'ਚ ਪੜ੍ਹਦਾ?
ਪੰਜਵੀਂ 'ਚ।
ਪੰਜਵੀਂ 'ਚ ਪੜ੍ਹਦਾ। ਫੇਰ ਡੈਡੀ ਰੋਟੀ ਪਾਣੀ ਪਕਾਉਂਦਾ ਸੀ ਘਰੇ?
ਹਾਂਜੀ।
ਉਹੀ ਨਵਾ ਕੇ ਸਕੂਲ ਭੇਜਦਾ ਸੀ?
ਹਾਂਜੀ।
ਮੰਮਾ ਦਾ ਕਦੇ ਫੋਨ ਨਹੀਂ ਆਇਆ?
ਹਾਂਜੀ।
ਤੁਸੀਂ ਵੇਖ ਲਓ, ਛੋਟੇ ਛੋਟੇ ਬੱਚੇ ਨੇ। ਇਹਨਾਂ ਨੂੰ ਆਪਾਂ ਇੰਨਾ ਕੀ ਹੁੰਦੀ ਹੈ, ਬੰਦੇ ਦੀ ਇੱਕ ਹਮਦਰਦੀ ਵੀ ਹੁੰਦੀ ਹੈ। ਕੋਈ ਬੱਚਾ ਵੈਸੇ ਵੀ ਰੋਂਦਾ ਤਾਂ ਬਗਾਨਾ ਬੰਦਾ ਵੀ ਬਰਿਆ ਦਿੰਦਾ। ਪਤਾ ਨਹੀਂ ਕਿਹੜੇ ਤਰੀਕੇ ਦੇ ਨਾਲ ਇਹਨਾਂ ਦੀ ਮਾਂ ਦਾ ਜੀ ਕੀਤਾ ਹੋਊ ਵੀ ਇਹਨਾਂ ਚਾਰ ਬੱਚਿਆਂ ਨੂੰ ਛੱਡ ਕੇ ਮੈਂ ਚਲੀ ਜਾਵਾਂ। ਜੇ ਅਸੀਂ ਇਹ ਗੱਲ ਕਹੀਏ ਵੀ ਵਿਚਾਰਕ ਮਤਭੇਦ ਸੀ, ਮੱਤ ਨਹੀਂ ਮਿਲਦੀ ਸੀ, ਫਿਰ ਇਹ ਬੱਚਿਆਂ ਦਾ ਜਨਮ ਨਹੀਂ ਹੋਣਾ ਸੀ, ਕਿਉਂਕਿ ਬਾਅਦ ਦੇ ਇੱਕ ਬਹਾਨੇ ਹੁੰਦੇ ਆ ਵੀ ਸਾਡੀ ਮੱਤ ਨਹੀਂ ਮਿਲੀ, ਸਾਡਾ ਉੱਥੇ ਰੌਲਾ ਝਗੜਾ ਸੀ, ਸਾਨੂੰ ਆਹ ਚੀਜ਼ ਨਹੀਂ ਸੀਗੀ। ਠੀਕ ਆ, ਚਾਰ ਬੱਚਿਆਂ ਦਾ ਜਨਮ ਹੋਇਆ। ਬੱਚਿਆਂ ਦਾ ਕਰਕੇ ਪੁਰਾਣੀਆਂ ਬੀਬੀਆਂ ਆਪਣੇ ਜ਼ਿੰਦਗੀ ਕੱਟ ਲੈਂਦੀਆਂ ਸੀ। ਪਹਿਲਾਂ ਜੇ ਵੇਖ ਲਈਏ, ਕੋਈ ਬੰਦਾ ਸ਼ਰਾਬ ਜ਼ਿਆਦਾ ਪੀਂਦਾ, ਕਦੇ ਕੁੱਟਮਾਰ ਵੀ ਹੁੰਦੀ ਸੀ ਤਾਂ ਬੀਬੀਆਂ ਸਿਦਕ ਵਾਲੀਆਂ ਸੀ, ਰਹਿ ਪੈਂਦੀਆਂ ਸੀ। ਅੱਜ ਪਤਾ ਨਹੀਂ ਜ਼ਮਾਨੇ ਦੀ ਰਫ਼ਤਾਰ ਕਿਹੜੇ ਪਾਸੇ ਚਲੀ ਗਈ ਆ। ਤੇ ਕੋਸ਼ਿਸ਼ ਕਰਿਓ ਸਾਰੇ ਭੈਣ ਭਰਾ ਰਲ ਮਿਲ ਕੇ ਜਿੰਨੀ ਮਦਦ ਇਸ ਪਰਿਵਾਰ ਦੀ ਹੁੰਦੀ ਹੋਈ, ਮੋਬਾਇਲ ਨੰਬਰ ਵੀਡੀਓ 'ਚ ਚੱਲ ਰਿਹਾ, ਅਕਾਊਂਟ ਨੰਬਰ ਇਸ ਪਰਿਵਾਰ ਦਾ ਚੱਲ ਰਿਹਾ, ਤਾਂ ਕਿ ਇਸ ਪਰਿਵਾਰ ਦੀ ਆਪਾਂ ਮਦਦ ਕਰ ਦਈਏ, ਕਿਉਂਕਿ ਬਹੁਤ ਔਖਾ ਗੱਲਬਾਤ ਉਸ ਤਰੀਕੇ ਨਾਲ ਨਹੀਂ ਹੁੰਦੀ ਜਦੋਂ ਬਜ਼ੁਰਗ ਵੀ ਅੱਖਾਂ ਤੋਂ ਨਹੀਂ ਦਿਸਦਾ। ਚਾਰ ਬੱਚੇ ਨੇ, ਦਾਦੀ ਆ ਬਜ਼ੁਰਗ, ਤੇ ਪਿੰਡ ਦੇ ਆਂਢ ਗੁਆਂਢ ਤੇ ਪੰਚਾਇਤ ਦੇ ਲੋਕ ਖੜੇ ਨੇ। ਸਾਰੇ ਭੈਣ ਭਰਾ ਮਦਦ ਕਰਿਓ ਜਰੂਰ, ਹੱਥ ਜੋੜ ਕੇ ਤੁਹਾਨੂੰ ਬੇਨਤੀ ਆ। ਜੁੜੇ ਰਹੋ ਮੇਰੇ ਨਾਲ ਜਸਕਰਨਸਿੰਘਮਲੂਕਾ। ਧੰਨਵਾਦ ਜੀ।